क्या नाम है भैया?
मेरा नाम निम्मा है जी।
ये मूर्तियाँ रखी हुई है यहाँ पे, क्या क्यों रखी हुई है?
वो मेरी लेबर ने रखी थी, आज के बाद बाबू जी नहीं रखेंगे जी, हम माफी चाहते हैं बाबू जी।
क्यों यहाँ पे क्यों रखी थी इतने, देखो गंद में?
ये हम देखभाल के संभाल के रखी थी भी, जो अभी क्या पुरानी हो गई जी।
ये आपको पानी में जो विसर्जन करनी चाहिए, यहाँ पे गंद में क्यों रखी है, ये बताओ पहले।
नहीं, जल प्रवाह करते थे बाबू जी, वो लेबर आई नहीं, आज के बाद हम नहीं रखेंगे, माफी चाहते हैं बाबू जी।
ये देखो कितना गंद मचा रखा है ये मूर्तियों पे।
नहीं, अभी नहीं, अभी नहीं करेंगे जी।
जे आगे ऐसे हो ऐसे काम कोई हो?
नहीं, आज के बाद नहीं करेंगे, माफी चाहते हैं।
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਂ ਜੀ ਠੇਕੇਦਾਰ ਬੂਟਾ ਸਿੰਘ ਖਰਾਜਪੁਰ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੋਂ ਹਾਂ ਜੀ ਮੈਂ।
ਸਰ, ਅੱਜ ਤੁਸੀਂ ਇੱਥੇ ਆਏ ਹੋ, ਜੇ ਮੂਰਤੀ ਰੱਖੇ ਹੋਏ ਗੰਦ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਅੱਜ ਸਵੇਰੇ ਨਾ ਮੈਂ ਉਰੇ ਤੋਂ ਲੰਘ ਰਿਹਾ ਸੀਗਾ, ਤਾਂ ਜਦ ਮੈਂ ਉਰੇ ਦੇਖਿਆ ਕਬਾੜ ਦੇ ਵਿੱਚ ਮੂਰਤੀਆਂ ਦੇਖੀਆਂ, ਤਾਂ ਮੈਂ ਮਨ ਨੂੰ ਬਹੁਤ ਠੇਸ ਪਹੁੰਚੀ। ਔਰ ਮੈਂ ਵਿਸ਼ਵ ਹਿੰਦੂ ਪ੍ਰੀਸ਼ਦ ਬਜਰੰਗ ਦਲ ਦੀ ਜੋ ਸਾਡੀ ਟੀਮ ਸੀਗੀ ਰਾਜਪੁਰ ਦੇ ਵਿੱਚ, ਹਿਮਾਂਸ਼ੂ ਜੀ ਜੋ ਬਜਰੰਗ ਦਲ ਦੀ ਟੀਮ 'ਚ ਕੰਮ ਕਰਦੇ ਆ, ਔਰ ਇਹ ਸਾਰੀ ਟੀਮ ਨਾਲ ਸੰਪਰਕ ਕੀਤਾ, ਪੰਕਜ ਗੋਇਲ ਜੀ ਨਾਲ ਕੀਤਾ ਔਰ ਜ਼ਿਲ੍ਹੇ ਪਟਿਆਲੇ ਦੇ ਜੋ ਪ੍ਰਭਾਰੀ ਉਹਨਾਂ ਨਾਲ ਕੀਤਾ। ਸੋ ਇਹ ਜੋ ਮੂਰਤੀਆਂ ਤਿਆਰ ਕਰਦੇ ਆ, ਜੋ ਦੂਜੇ ਸੂਬਿਆਂ ਤੋਂ ਆਣ ਕੇ ਰਾਜਪੁਰ ਦੇ ਵਿੱਚ ਤਿਆਰ ਕਰਕੇ ਵੇਚਦੇ ਆ, ਵੇਖੋ ਸਾਲ ਬਾਅਦ ਗਣਪਤੀ ਜੀ ਦਾ ਤਿਉਹਾਰ ਆਉਂਦਾ, ਅਸੀਂ ਬੜੀ ਖੁਸ਼ੀ ਨਾਲ ਉਤਸ਼ਾਹ ਨਾਲ ਮਨਾਉਂਦੇ ਆ, ਢੋਲ ਦੇ ਨਾਲ ਅਸੀਂ ਬੜੀ ਖੁਸ਼ੀ ਨਾਲ ਆਪਣੇ ਘਰ ਦੇ ਵਿੱਚ 10 ਤੋਂ 13 ਦਿਨ ਅਸੀਂ ਗਣਪਤੀ ਜੀ ਨੂੰ ਰੱਖਦੇ ਆ। ਉਸ ਤੋਂ ਬਾਅਦ ਅਸੀਂ ਖੁਸ਼ੀ-ਖੁਸ਼ੀ ਜਾ ਕੇ ਪਾਣੀ ਦੇ ਵਿੱਚ, ਆਪਣੇ ਨਹਿਰ ਦੇ ਵਿੱਚ ਜਾ ਕੇ ਵਿਸਰਜਿਤ ਕਰਦੇ ਆ। ਦੇਖੋ ਇਹ ਮੂਰਤੀਆਂ ਜੋ ਬਚ ਜਾਂਦੀਆਂ ਨੇ, ਤੁਸੀਂ ਦੇਖ ਸਕਦੇ ਹੋ, ਦੇਖਿਆ ਹੀ ਹੈ ਕਿ ਕਬਾੜ ਦੇ ਵਿੱਚ ਇਹ ਮੂਰਤੀਆਂ ਕਿਸ ਤਰ੍ਹਾਂ ਰੱਖੀਆਂ ਗਈਆਂ ਨੇ। ਇਹ ਸਾਡੇ ਦੇਵੀ ਦੇਵਤਿਆਂ ਦੀ ਜੋ ਮਤਲਬ ਕਿ ਉਹਨੂੰ ਮਰਿਆਦਾ ਭੰਗ ਕਰ ਰਹੇ ਹਾਂ, ਇਹਨਾਂ ਤੇ ਠੱਲ ਪੈਣੀ ਚਾਹੀਦੀ ਹੈ। ਸੋ ਅਸੀਂ ਅਗਰ ਕੋਈ ਅਖਬਾਰ ਦੇ ਵਿੱਚ ਵੀ ਫੋਟੋ ਲੱਗਦੀ ਹੈ ਕਿਸੇ ਵੀ ਦੇਵੀ ਦੇਵਤੇ ਦੀ, ਕਿਸੇ ਦੀ ਵੀ ਲੱਗਦੀ ਹੈ, ਤਾਂ ਜੇ ਸਾਨੂੰ ਉਹ ਵੀ ਕਿਧਰੇ ਮਿਲ ਜਾਏ ਤਾਂ ਅਸੀਂ ਉਹ ਵੀ ਚੁੱਕ ਕੇ ਪੇਪਰ ਤਾਂ ਮਤਲਬ ਪਾਸ ਰੱਖ ਲੈਂਦੇ ਹਾਂ ਤਾਂ ਜੋ ਉਹਦੀ ਬੇਅਦਬੀ ਨਾ ਹੋਵੇ। ਲੇਕਿਨ ਇਹਨਾਂ ਦੇ ਉੱਪਰ ਪ੍ਰਸ਼ਾਸਨ ਕੋਈ ਠੱਲ ਨਹੀਂ ਪਾਉਂਦਾ। ਸੋ ਅੱਜ ਅਸੀਂ ਧੰਨਵਾਦ ਰਾਜਪੁਰ ਐਸਡੀਐਮ ਸਾਹਿਬ ਦਾ ਕਰਦੇ ਹਾਂ, ਜਿਨ੍ਹਾਂ ਨਾਲ ਸੰਪਰਕ ਕੀਤਾ, ਜਿਨ੍ਹਾਂ ਨੇ ਕਮੇਟੀ ਦੀ ਡਿਊਟੀ ਲਾਈ, ਕਮੇਟੀ ਦੀਆਂ ਟਰੈਲੀਆਂ ਆਈਆਂ। ਸੋ ਸਾਰੇ ਬਜਰੰਗ ਦਲ ਦੇ ਜਿੰਨੇ ਕਾਰਜਕਰਤਾ ਨੇ ਨਾਲ ਲੱਗ ਕੇ ਇੱਥੇ ਤੋਂ ਮੂਰਤੀਆਂ ਚੱਕ ਕੇ ਔਰ ਅਸੀਂ ਪਾਣੀ ਦੇ ਵਿੱਚ ਵਿਸਰਜਿਤ ਕਰ ਰਹੇ ਹਾਂ। ਔਰ ਸੋਮਵਾਰ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਵੀ ਦਾਂਗੇ ਵਿਸ਼ਵ ਹਿੰਦੂ ਪ੍ਰੀਸ਼ਦ ਬਜਰੰਗ ਦਲ ਵੱਲੋਂ ਔਰ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਦੁਬਾਰਾ ਤੋਂ ਇਦਾਂ ਜੀ ਕਿਸੇ ਵੀ ਧਾਰਮਿਕ ਦੀ ਬੇਅਦਬੀ ਨਾ ਕੀਤੀ ਜਾਵੇ। ਇਹਨਾਂ ਨੂੰ ਚਾਹੀਦਾ ਕਿ ਇਹ ਜੋ ਤਿਆਰ ਕਰਦੇ ਨੇ ਮੂਰਤੀਆਂ, ਇਹਨਾਂ ਨੂੰ ਸਫਾਈ ਦਾ ਪ੍ਰਬੰਧ ਰੱਖਣ ਔਰ ਜੋ ਮੂਰਤੀਆਂ ਬਚ ਜਾਂਦੀਆਂ ਨੇ ਉਹਨਾਂ ਨੂੰ ਸਹੀ ਢੰਗ ਦੇ ਨਾਲ ਕੱਪੜੇ ਨਾਲ ਕੱਜ ਕੇ ਤੇ ਸਫਾਈ ਦੇ ਨਾਲ ਰੱਖਿਆ ਜਾਣ, ਦੁਬਾਰਾ ਇਸ ਤਰ੍ਹਾਂ ਦਾ ਕੰਮ ਨਾ ਹੋਵੇ।
ਜੇ ਇਹੋ ਜਿਹੇ ਹਾਲਾਤ ਦੁਬਾਰਾ ਹੁੰਦੇ, ਕੀ ਤੁਹਾਡੇ ਸੰਘਰਸ਼ ਹੋਏਗਾ?
ਦੇਖੋ ਜੀ, ਫਿਰ ਅਸੀਂ ਸਾਰੇ ਬਜਰੰਗ ਦਲ ਦੀ ਟੀਮ ਦੇ ਨਾਲ ਸਾਰੇ ਅਸੀਂ ਇੱਕ ਮੰਚ ਤੇ ਇਕੱਠੇ ਹੋ ਕੇ ਤਾਂ ਸਾਰੀ ਕੋਈ ਵੱਡੀ ਕਾਲ ਦਾਂਗੇ। ਜਿਸ ਤਰ੍ਹਾਂ ਦੀ ਵੀ ਸਾਡੀਆਂ ਜਥੇਬੰਦੀਆਂ ਜਾਂ ਵਿਸ਼ਵ ਹਿੰਦੂ ਪ੍ਰੀਸ਼ਦ ਜੋ ਦੇਖੋ ਉਸ ਤੇ ਅਸੀਂ ਪਹਿਰਾ ਦਾਂਗੇ। ਅਸੀਂ ਨਾਲ ਹੋ ਕੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਜਿੰਨੀਆਂ ਅਸੀਂ ਸੇਵਾਵਾਂ ਕਿਸਾਨ ਜਥੇਬੰਦੀਆਂ 'ਚ ਨਿਭਾ ਰਹੇ ਹਾਂ, ਉਸ ਤੋਂ ਵੱਧ ਸੇਵਾਵਾਂ ਅਸੀਂ ਇਹਨਾਂ ਦੇ ਨਾਲ ਖੜ ਕੇ ਤੇ ਨਿਭਾਵਾਂਗੇ। ਔਰ ਇਹਨਾਂ ਦੇ ਉੱਪਰ ਵਾਰਨਿੰਗ ਤਾਂ ਹੁਣ ਇਹਨਾਂ ਨੂੰ ਛੱਡਿਆ ਗਿਆ ਹੈ ਕਿ ਅੱਗੇ ਤੋਂ ਇਹਨਾਂ ਨੇ ਮਾਫੀ ਵੀ ਮੰਗੀ ਹੈ ਕਿ ਅਸੀਂ ਇਸ ਤਰ੍ਹਾਂ ਦਾ ਦੁਬਾਰਾ ਕੰਮ ਨਹੀਂ ਕਰਾਂਗੇ। ਅਗਰ ਦੁਬਾਰਾ ਕੰਮ ਕਰਨਗੇ ਤਾਂ ਉਹਦਾ ਜ਼ਿੰਮੇਵਾਰ ਇਹ ਆਪ ਖੁਦ ਹੋਣਗੇ ਜਾਂ ਪ੍ਰਸ਼ਾਸਨ ਹੋਏਗਾ, ਜੇ ਇਸ ਤਰ੍ਹਾਂ ਦੀ ਬੇਅਦਬੀ ਦੁਬਾਰਾ ਪਾਈ ਜਾਂਦੀ ਹੈ ਤਾਂ।
ਇਹਨਾਂ ਦਾ ਪਤਾ ਹੈ ਕਿੱਥੋਂ ਆਉਂਦੇ ਕਿ ਕਿੱਥੇ ਹੈਗੇ?
ਦੇਖੋ ਜੀ, ਮੈਂ ਇਹਨਾਂ ਨਾਲ ਗੱਲ ਕੀਤੀ, ਇਹ ਹੈ ਜੀ ਰਾਜਸਥਾਨ ਤੋਂ ਹੈ ਔਰ ਇਹ ਹੁਣ ਤੋਂ ਨਹੀਂ ਹੈ, 2-4 ਸਾਲ ਤੋਂ ਕੰਮ ਕਰ ਰਹੇ ਆ ਔਰ ਇਸੇ ਤਰ੍ਹਾਂ ਹੀ ਹੋਰ ਥਾਵਾਂ ਦੇ ਉੱਪਰ ਵੀ ਦੱਸਣ ਦੇ ਯੋਗ ਹੈ ਵੀ ਇਸ ਤਰ੍ਹਾਂ ਮੂਰਤੀਆਂ ਰੱਖੀਆਂ ਜਾਂਦੀਆਂ। ਦੇਖੋ, ਸਾਨੂੰ ਇਹਨਾਂ ਦੀ ਰੋਜੀ ਰੋਟੀ ਹੈ, ਅਸੀਂ ਨਹੀਂ ਚਾਹੁੰਦੇ ਕਿ ਇਹਨਾਂ ਦੇ ਕੰਮ ਤੇ ਲੱਤ ਵੱਜੇ, ਲੇਕਿਨ ਇਹਨਾਂ ਨੂੰ ਜੋ ਧਾਰਮਿਕ ਜੋ ਗੁਰੂ ਮਹਾਰਾਜ ਜੀ ਦੀਆਂ ਜੋ ਇਹ ਮੂਰਤੀਆਂ ਤਿਆਰ ਕੀਤੀਆਂ ਜਾਂਦੀਆਂ ਨੇ ਦੇਵੀ ਦੇਵਤਾ, ਇਹਨਾਂ ਨੂੰ ਮਰਿਆਦਾ ਦੇ ਵਿੱਚ ਰਹਿ ਕੇ ਤਿਆਰ ਕਰਨ। ਸਾਨੂੰ ਇਹਨਾਂ ਤੇ ਕੋਈ ਇਤਰਾਜ਼ ਨਹੀਂ, ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਇਹ ਤਿਆਰ ਕਰਨਗੇ ਤਾਂ ਹੀ ਕੱਲ ਨੂੰ ਰਾਜਪੁਰ ਦੇ ਵਿੱਚ ਸਾਡੇ ਕੋਲ ਗਣਪਤੀ ਜੀ ਨੂੰ ਅਸੀਂ ਵੱਡੀ ਤਾਦਾਦ ਦੇ ਵਿੱਚ ਸਾਲ ਬਾਅਦ ਜਾਂਦੇ ਹਾਂ, ਤਿਉਹਾਰ ਮਨਾਉਂਦੇ ਹਾਂ, ਉਹਨਾਂ ਦਾ ਜੋ ਆਉਂਦਾ ਜਨਮ ਦਿਹਾੜੇ ਆਉਂਦੇ ਆ, ਲੇਕਿਨ ਇਹਨਾਂ ਨੂੰ ਮਰਿਆਦਾ ਦਾ ਘੱਟੋ ਘੱਟ ਪਾਲਣ ਕਰਨੀ ਚਾਹੀਦੀ ਹੈ ਔਰ ਇਹੀ ਇਹਨਾਂ ਨੂੰ ਕਹਿਣਾ ਚਾਹੁੰਦੇ ਆ ਜੀ।
ਹਿਮਾਂਸ਼ੂ ਜੀ, ਕੀ ਕਹਿਣਾ ਚਾਹੁੰਦੇ ਹੋ ਇੱਥੇ ਮੂਰਤੀਆਂ ਬਾਰੇ?
आज सुबह जैसे ही बूटा जी ने बताया हमें कि यहाँ पे उन्होंने कल रात को खंडित मूर्तियां देखी, तो सुबह हम अपनी टीम के पूरी टीम के साथ यहाँ पर आए। मूर्तियों की बहुत बुरी तरह से बेकदरी की हुई थी, पूरे स्थान में मूर्तियां खंडित पड़ी थी। हमने यहाँ पे आके देखा। उसके बाद जैसे बूटा जी ने बताया, हमने प्रशासन से कहा कि यहाँ से उठा के इसे प्रवाहित करवाया जाए। हमारे पूरी टीम यहाँ पे आई, सहयोग करके प्रशासन के साथ पूरी टीम ने यहाँ अब उठवा रही है और इसको प्रवाहित करवा रही है। हम इतना कहना चाहेंगे कि कम से कम बजरंग दल तो ये अपने शहर में बर्दाश्त नहीं करेगा इस तरह की चीज़ें, चाहे यहाँ पे है चाहे और कहीं भी। अगर ऐसा कुछ हुआ तो हम बिल्कुल बर्दाश्त नहीं करेंगे। अभी तो हमने इनको वार्निंग दी है, हम बाद में पर्चे भी करवाएंगे और धरना प्रदर्शन भी करेंगे। और हम प्रशासन से इतना कहना चाहते हैं कि प्रशासन भी कृपया देखे इन सब चीज़ों को, इस तरह की जो बेअदबी हो रही है, कुछ हो रही है, प्रशासन भी इसे रोकने की तरफ कोई ना कोई कार्रवाई करे। हम सोमवार को एसडीएम सर से भी मिलेंगे, अपना मांग पत्र देंगे और अपनी पूरी बात रखेंगे।
ਪ੍ਰਸ਼ਾਸਨ ਕੋਈ ਇਤਰਾਜ਼ ਕਰੀਏ ਤੁਸੀਂ ਇੱਥੇ?
हमने सुबह प्रशासन से बात की, हमने एसडीएम सर से बात की, ईओ सर से बात हुई हमारी, उन्होंने हमें पूरा सहयोग दिया। इस समय अभी आई है, जैसे आप देख रहे हो जेसीबी आई हुई है, ट्रालियां हमारे साथ मिलके इसको उठवा के प्रवाहित करवा रही हैं। प्रशासन ने हमें पूरा सहयोग दिया, प्रशासन का हम बहुत बहुत धन्यवाद करते हैं, एसडीएम सर का, ईओ सर का, कमेटी का, कि उन्होंने हमारा पूरा सहयोग किया है।